ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲਓ ਜੀ, ਬੱਚੇ ਸਕੂਲ ਜਾ ਰਹੇ ਹੈ। ਇਹ ਪਾਪਾ ਸ਼ਰਮ ਤੇ ਕਹਿੰਦੇ ਮੇਰੇ ਨਾਲ ਬਣਾਇਆ ਕਰੋ ਵਲੌਗ। ਵਾਹ, ਦੇਖੋ ਮੀਂਹ ਪੈ ਰਿਹਾ ਵਿੱਚ, ਬਹੁਤ ਤੇਜ਼ ਹੈ ਮੀਂਹ। ਬਾਰਿਸ਼, ਮੀਂਹ, ਬਾਰਿਸ਼ ਇੱਕੋ ਚੀਜ਼ ਹੈ, ਚੱਲ ਫਿਰ ਵੀ। ਹੋਰ ਹਾਂ, ਆਹ ਦੇਖੋ ਹੁਣ
पीछे ਕਹਿੰਦੇ ट्रेन की टिकट अभी पड़ी है।
ਹਾਂ, ਚੱਲ ਕੋਈ ਨਹੀਂ। ਅਕਸ਼ੇ ਐਕਟਿਵਾ ਸਾਫ਼ ਕਰ ਰਿਹਾ, ਇਹਦੀ ਆਪਣੀ ਸ਼ੀਟ। आके जाएंगे तू?
और क्या?
चल ठीक है, चल बाय ਪੁੱਤਰ। टिफिन खा लिया?
जा, निकल।
अरे ऐसे नहीं बोलते ਪੁੱਤਰ, अपने भाई को ऐसे नहीं बोलते।
ये तो
ਅਕਸ਼ੇ ਦਾ ਤਾਂ ਨੇੜੇ ਹੀ ਹੈ, ਅਕਸ਼ੇ ਦਾ ਸਕੂਲ ਤਾਂ ਫਿਰ ਵੀ ਨੇੜੇ ਆ।
जितने साल मैं पढ़ी हूँ।
ਜਿੱਧਰ ਤੇ ਉਹ ਛਤਰੀ ਲੈ ਕੇ ਅੰਕਲ ਜਾ ਰਹੇ ਨੇ, ਅਕਸ਼ੇ ਉਧਰ ਨੂੰ ਜਾਏਗਾ ਹੁਣ।
अंकल।
ਦੇਖਿਓ ਤੁਸੀਂ।
उन्हीं के हॉर्न है ये। मम्मी।
हाँ। ਉਹ ਜਾ ਰਿਹਾ ਅਕਸ਼ੇ।
मम्मी, वहाँ से हमारा घर ना बहुत अच्छा लगता है, मैंने उस दिन देखा था।
हाँ, तो ਨੋਟ ਵੀ ਅੱਛੇ ਲੱਗੇ ਬਹੁਤ ਜ਼ਿਆਦਾ।
हेलो गाइस, हम यूट्यूब
ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਲੱਗ ਗਈ, ਕੁਛ ਨਹੀਂ ਬਚਿਆ। ਚਲੋ, ਨਾ ਬਚਿਆ ਤਾਂ ਕੋਈ ਨਾ ਪਿੱਛੇ ਤੇ ਲੈ ਕੇ ਆਏ ਤੇ ਨਾ ਨਾਲ ਲੈ ਕੇ ਜਾਣਾ।
टोंट तो नहीं सुन रहे ना।
ਹਾਂ, ਇਹ ਗੱਲ ਬੇਟੇ, ਆਪਣਾ ਘਰ ਤਾਂ ਆਪਣਾ ਹੀ ਹੁੰਦਾ।
पिछले साल के आज के दिन कैसे बोलते हम?
ਅੱਜ 10 ਜੁਲਾਈ ਹੈ ਨਾ? ਬੱਚੇ ਵਿਚਾਰੇ, ਉਹ ਦੇਖੋ ਸਕੂਲ ਵਾਸਤੇ। ਇਹ ਆ ਤਾਂ ਆ ਬਿਲਕੁਲ ਆਪਣੇ ਨਾਲ ਆ ਸਾਹਮਣੇ ਗੇਟ, ਉਹ ਦੇਖੋ ਆ ਗਏ, ਆ ਨਾਲ ਹੀ ਆ ਗੇਟ।
उनका स्कूल ये है।
ਮਾਵਾਂ ਐਕਟਿਵਾ ਤੇ ਛੱਡਣ ਆਉਂਦੀਆਂ ਆਪਣੇ ਆਪਣੇ ਬੱਚਿਆਂ ਨੂੰ। ਕੋਈ ਬੱਚੇ ਪੈਦਲ ਆਉਂਦੇ ਆ, ਕੋਈ ਬੱਚੇ ਰਿਕਸ਼ਾ ਤੇ ਆਉਂਦੇ ਆ, ਕੋਈ ਬੱਚੇ ਸਾਈਕਲਾਂ ਤੇ ਆਉਂਦੇ ਆ। ਆਈ ਜਾਂਦੇ ਆ ਬਸ ਸਾਰੇ।
चाचू के बच्चे भी स्कूल में।
ਹਾਂ, ਮੇਰੇ ਸੰਜਨਾ ਦੇ ਚਾਚੂ ਦੇ ਦੋਨੋਂ ਬੇਟੇ ਜਿਹੜੇ ਸਾਡੇ ਟਵਿੰਸ ਹੈ ਨਾ ਦੋਨੋਂ, ਉਹ ਇਹੀ ਸਕੂਲ 'ਚ ਪੜ੍ਹਦੇ ਆ, ਜਗਮੋਹਨ।
हाय मम्मी। ਔਰ जगमोहन नहीं, दक्ष माधव।
ਹਾਂ, ਫਿਰ ਉਹ ਮੰਨੇ ਰੱਖੇ ਹੋਏ ਨੇ ਨਾਮ, ਇੱਕ ਦਾ ਨਾਮ ਜਗਮੋਹਨ ਰੱਖਿਆ ਮੰਨੇ, ਇੱਕ ਦਾ ਨਾਮ ਮਨਮੋਹਨ ਰੱਖਿਆ।
तो ज्यादा ही क्यूट है। मनमोहन मेरी बुक में है, मनमोहन स्टार्टेड बिजनेस।
ਬੱਚੇ ਦੇਖੋ, ਸਾਰੇ ਬੱਚੇ ਸਕੂਲ ਆ ਰਹੇ ਆ। ਹਾਏ, ਛੋਟੀ ਜਿਹੀ ਸਾਈਕਲ ਮੈਨੂੰ ਵੀ ਦੇ ਦੇ, ਮੈਂ ਦੁੱਧ ਲਿਆਇਆ ਕਰੂੰਗੀ ਇਹਦੇ ਪਰ।
टूट जाएगी वो।
ਲੈ, ਮੈਂ ਟੁੱਟ ਜਾਊਗੀ।
पापा इसको थोड़ा नहीं लगता। और ये तेज हो गई है, मैम ने कहा।
ਹਾਏ, ਤੇਜ਼ ਹੋ ਗਈ ਹੈ ਭਾਈ, ਉਹ
मैम ने पता क्या कहा था? सुनो, मैम कहती है अगर बच्चों बारिश तेज हो ना तो इमरजेंसी नहीं, आराम से आना, पर ये नहीं, अगर दो बूंदें पड़ी हैं तो भी छुट्टी मार लो।
ਹਾਂ।
तो मैंने फाइनली मेरी छुट्टी हो गई, क्योंकि पापा बोलते कि तू गिल्ली हो जाएगी वहाँ पे जाके, ये मत कहियो मैं गिल्ली हो गई हूँ। चलो।
ਹਾਂਜੀ, ਫਿਰ ਮੈਂ ਕਿਹਾ ਚੱਲ ਪੁੱਤ ਨਾ ਜਾ, ਕਿਉਂਕਿ ਬਾਰਿਸ਼ ਨਾ ਜਦੋਂ ਅਕਸ਼ੇ ਨੂੰ ਛੱਡਣ ਗਏ ਆ ਉਦੋਂ ਤਾਂ ਫਿਰ ਵੀ ਹੈ ਤਾਂ ਬਹੁਤ ਤੇਜ਼ ਸੀ, ਅਕਸ਼ੇ ਦੇ ਮੋਢੇ ਮੋਢੇ ਜੇ ਭਿੱਜ ਗਏ ਤੇ ਪਰ ਉਹ ਚਲਾ ਗਿਆ। ਆ ਹੱਥ ਚੱਕ। ਫਿਰ ਅਕਸ਼ੇ, ਫਿਰ ਸੰਜਨਾ ਦੇ ਸਕੂਲ ਤਾਂ ਬਹੁਤ ਦੂਰ ਹੈ, ਸਾਰਾ ਰੋਡ ਪਾਰ ਕਰਕੇ ਆ।
10 पूजा साड़ी के उधर है मेरा।
ਉਹ ਜਿੱਥੇ ਕਾਲਕਾ ਚੌਂਕ ਹੈ ਨਾ, ਪੂਜਾ ਸਾੜੀ, ਪੂਜਾ ਕੰਪਲੈਕਸ ਹੈ, ਪੂਜਾ ਸਾੜੀ, ਤੇ ਉੱਥੇ ਹੈ, ਬਿਲਕੁਲ ਉਹਦੇ ਸਾਹਮਣੇ ਹੀ ਹੈ, ਥੋੜਾ ਅੱਗੇ ਜਾ ਕੇ।
मम्मी, मैं गुत्ते नहीं खोलूंगी, अच्छी हुई हैं।
ਹਾਂ, ਉਹ ਹੈ, ਫਿਰ ਇਹਦੇ ਪਾਪਾ ਇਹਨੂੰ ਨਹੀਂ ਲੈ ਕੇ ਗਏ ਹੈਗੇ। ਮੈਂ ਕਿਹਾ ਚੱਲ ਫਿਰ ਤੂੰ ਰਹਿਣ ਦੇ ਬੇਟੇ। ਅੱਜ ਹੈਗੀ ਹੈ ਜੀ ਗੁਰੂ ਪੂਰਨਿਮਾ, ਆਪਣੇ ਆਪਣੇ ਗੁਰੂਆਂ ਦੀ ਸਾਰੇ ਜਾਣੇ ਪੂਜਾ ਕਰੋ ਅੱਜ ਦੇ ਦਿਨ। ਤੇ ਮੈਂ ਵੀ, ਆਪਾਂ ਵੀ ਸਵੇਰੇ, ਬਸ ਹੁਣ ਮੈਂ ਵੀ ਫਟਾਫਟ ਕੰਮ ਨਿਬੇੜਦੀ ਹਾਂ, ਕੱਪੜੇ ਵੀ ਧੋ ਦੇਣੇ ਆ। ਹੈ ਤਾਂ ਅੱਜ ਵੀਰਵਾਰ ਹੈ, ਪਰ ਅੱਜ ਮੇਰੇ ਕੱਪੜੇ ਬਹੁਤ ਜ਼ਿਆਦਾ ਹੋਏ ਪਏ ਹੈ।
हमारी मजबूरी, हम कल गए हुए थे ना।
ਸਾਡੀ ਮਜਬੂਰੀ, ਅਸੀਂ ਕੱਲ ਗਏ ਹੋਏ ਤੇ ਜੀ, ਫਿਰ ਪਰਸੋਂ ਇੰਨੇ ਹੈ ਨਹੀਂ ਸੀ, ਨਹੀਂ ਤਾਂ ਮੈਂ ਪਰਸੋਂ ਵੀ ਧੋ ਦਿੰਦੀ। ਪਰਸੋਂ ਇੰਨੇ ਕੱਪੜੇ ਹੈ ਨਹੀਂ ਸੀ, ਇੱਕ ਦੋ ਕੱਪੜਾ ਸੀ, ਫਿਰ ਮੈਂ ਕਿਹਾ ਇੱਕ ਦੋ ਨੂੰ ਕਿਆ ਧੋਵਾਂ, ਕੱਲ ਜਾਣ ਕਰਕੇ ਹੋ ਗਿਆ। ਤੇ ਫਿਰ ਅੱਜ ਹੈ ਤਾਂ ਵੀਰਵਾਰ, ਚਲੋ ਕੋਈ ਨਹੀਂ। ਮੈਂ ਨਾ ਹਲਦੀ ਦਾ ਇੱਕ ਤੁਪਕਾ ਪਾ ਲੈਂਦੀ ਹੁੰਦੀ ਹਾਂ, ਮਤਲਬ ਕਿ ਗਿੱਲਾ ਕਰਕੇ ਇੱਕ ਤੁਪਕਾ ਮਸ਼ੀਨ 'ਚ ਪਾ ਲੈਂਦੀ ਹੁੰਦੀ ਹਾਂ, ਫਿਰ ਉਹ ਨਹੀਂ ਹੁੰਦਾ ਹੈਗਾ। ਚਲੋ ਬਾਕੀ ਪਰਮਾਤਮਾ ਦੇ ਬਣਾਏ ਦਿਨ ਹੈ। ਤੇ ਹੁਣ ਅਸੀਂ ਥੋੜੀ ਦੇਰ ਮੈਂ ਇੰਨੇ ਪਹਿਲਾਂ ਕਿਚਨ ਸਾਫ਼ ਕਰਦਾ ਸਾਰੀ, ਤੇ ਫਿਰ ਆਪਾਂ ਚੱਲਦੇ ਹਾਂ ਜੀ ਕੁਟੀਆ।
मेरे पुराने स्कूल में ना कुछ फ्रेंड्स थे, वो बारिश वाले दिन आते नहीं थे। मैं उनको कहती थी, जान के छुट्टी मारते हैं, भीगते नहीं है। आज मुझे पता चला है।
ਦੂਰ ਦੇ ਸਕੂਲਾਂ ਦਾ ਨਾ ਆਹੀ ਔਖਾ ਹੋ ਜਾਂਦਾ ਹੈ, ਜਦੋਂ ਦੂਰ ਹੋਣ ਨਾ। ਇੱਕ ਨਾ ਹੁਣ ਛਤਰੀ ਲੈ ਕੇ ਆਉਂਗੀ ਸ਼ਾਮ ਨੂੰ। ਛਤਰੀ ਜ਼ਰੂਰੀ ਆ।
ਰੇਨਕੋਟ।
ਹਾਂ, ਨਹੀਂ ਬੇਟੇ, ਰੇਨਕੋਟ।
छतरी तो एक्टिवा पे ऊपर को हो जाती है।
ਬੇਟੇ, ਜੇ ਅਸੀਂ ਐਕਟਿਵਾ ਸਲੋ ਰੱਖਦੇ ਨਾ, ਫਿਰ ਤਾਂ ਔਖੇ ਸੌਖੇ ਚਲੋ ਬੰਦਾ ਚਲਾ ਵੀ ਲੈਂਦਾ।
चलो गाइस, अब हम मिलते हैं आपको थोड़ी देर बाद।
ਹਾਂਜੀ, ਮੈਂ ਫਿਰ ਪਹਿਲਾਂ ਮੈਂ ਤਾਂ ਜਾ ਆਈ ਸੀ, ਸੰਜਨਾ ਨਹੀਂ ਗਈ ਸੀ ਕੁਟੀਆ। ਮੈਂ ਉੱਠੀ ਸੀ 2:40 ਤੇ, 2:40 ਤੇ ਉੱਠੀ ਸੀ ਮੈਂ ਸਵੇਰੇ। ਫਿਰ ਮੈਂ ਉੱਠ ਕੇ ਮੈਂ ਕਿਹਾ ਚੱਲ ਵੀ ਆਪਣਾ ਪਹਿਲਾਂ ਜੋਤ ਬੱਤੀ ਨਾ, ਪਹਿਲਾਂ ਨਹਾ ਬਰਸ਼ ਵਗੈਰਾ ਕਰਕੇ, ਫਰੈਸ਼ ਹੋ ਕੇ, ਨਹਾ ਕੇ, ਫਿਰ ਮੈਂ ਦੋ ਚਾਰ ਗੇੜੇ ਕੱਢੇ ਗਲੀ ਦੇ ਵਿੱਚ। ਫਿਰ ਮੈंने ਕਿਹਾ ਚੱਲ ਗੇੜੇ ਕੱਢੇ। ਅੱਜ ਮੈਨੂੰ ਨਾ ਕੁੱਤਾ ਭੌਂਕਣ ਲੱਗ ਗਿਆ। ਮੈंਨੇ ਕਿਹਾ ਹਾਏ, ਤੈਨੂੰ ਪਤਾ ਨਹੀਂ ਹੈਗਾ ਮੈਂ ਤੇ ਇੱਥੇ ਤਾਂ ਰਹਿੰਦੀ ਹਾਂ, ਹੁਣ ਤੂੰ ਮੈਨੂੰ ਭੌਂਕ ਕਾਹਤੇ ਰਿਹਾ? ਮੈਂ ਡਰ ਗਈ, ਮੈਂ ਕਿਹਾ ਹਾਏ ਕਿਤੇ ਫੜ ਫੁੜ ਨਾ ਲਵੇ। ਫਿਰ ਮੈਂ ਦੇਖਾ ਕੋਈ ਡੰਡਾ ਡੁੰਡਾ ਵੀ ਨਹੀਂ ਦਿਖਿਆ ਹੈਗਾ।
मम्मी, आप ना अगले व्लॉग में अपना इंसिडेंट बताना जो आपके साथ हुआ था कत्तक के महीने में।
ਹਾਂ, ਬਸ ਉਹੀ ਆ, ਕੱਤਕ ਦੇ ਮਹੀਨੇ 'ਚ ਪਹਿਲੇ ਦਿਨ ਕੁੱਤੇ ਨੇ ਪਾੜ ਕੇ ਖਾ ਜਾਣਾ ਤਾਂ ਮੈਨੂੰ ਇੰਨੇ ਕੁੱਤੇ ਚਿੰਬੜ ਗਏ ਤੇ ਕੁੱਤੇ ਨੇ ਐਂ, ਮੈਂ ਕਹਿੰਦੀ ਕਿ ਐ ਉਰੇ ਤੇ ਫੜ, ਉਹ ਗਲਾ ਨਹੀਂ ਫੜਿਆ, ਯਾਨੀ ਕਿ ਇੱਥੇ ਪੈਰ ਤੱਕ ਮਾਰਿਆ ਕੁੱਤਿਆਂ ਨੇ, ਇੰਨਾ ਜ਼ਿਆਦਾ ਬੁਰਾ ਹਾਲ ਕਰਿਆ। ਪਹਿਲੇ ਵੀ 2024 ਦੇ ਕੱਤਕ ਮਾਸ ਦਾ ਜਿਹੜਾ ਪਹਿਲਾ ਦਿਨ ਸੀ, ਕਿਉਂਕਿ ਆਪਾਂ ਪੂਰਾ ਕੱਤਕ ਨਹਾਉਂਦੇ ਆ ਨਾ। ਤੇ ਚਲੋ ਜੀ, ਬਲੌਗ ਆਪਾਂ ਫਿਰ ਅੱਗੇ ਬਣਾਉਂਦੇ ਆ। ਭੈਣਾਂ ਬਹੁਤ ਰਿਕੁਐਸਟ ਕਰ ਰਹੀਆਂ ਨੇ, ਮੇਰਾ ਖੁਦ ਦਾ ਇੰਨਾ ਜੀ ਕਰ ਰਿਹਾ, ਮੈਂ ਇੰਨੀ ਹਲੇ ਨਾ ਵੈਸੇ ਅੱਜ ਤੱਕ ਉਹ ਸੀ, ਵੈਸੇ ਤਾਂ ਪਰਮਾਤਮਾ ਮੈਨੂੰ ਰੋਜ਼ ਇਸ ਤਰ੍ਹਾਂ ਹੀ ਜਗਾਵੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ ਜੀ। ਮੈਂ ਤਾਂ ਸਵੇਰੇ ਇੰਨੀ ਹੀ ਜਲਦੀ ਉੱਠਣਾ ਚਾਹੁੰਦੀ ਹਾਂ। ਫਿਰ ਨਾ ਮਤਲਬ ਕਿ ਘੜੀ ਘੰਟਾ ਪਾਠ ਕਰਕੇ ਨਾ ਫਿਰ ਦੁਬਾਰਾ ਸੋ ਜਾਓ, ਫਿਰ ਵੀ 2 ਘੰਟੇ ਆਪਣੇ ਕੋਲ ਪਏ ਆ।
2 ਘੰਟਿਆਂ ਦੀ ਨੀਂਦ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਨੀਂਦ ਹੈ। ਸੋ ਕੇ ਕਿਆ ਕਰਨਾ, ਉਹਨੂੰ ਉੱਪਰ ਜਾ ਕੇ ਜਵਾਬ ਨਹੀਂ ਦੇਣਾ ਹੈਗਾ ਪਰਮਾਤਮਾ ਨੂੰ ਵੀ ਅਸੀਂ ਕਿਆ ਕਰਿਆ, ਕਿਆ ਕਰਕੇ ਆਏ ਹਾਂ। ਗੁਰੂ ਜੀ ਰੋਜ਼ ਇੰਨਾ ਵਧੀਆ ਸਿਖਾਉਂਦੇ ਆ। ਮੇਰੇ ਗੁਰੂ ਵਰਗੇ ਪੂਰੇ ਸੰਸਾਰ 'ਚ ਕੋਈ ਗੁਰੂ ਨਹੀਂ ਹੈਗਾ। ਮੇਰੇ ਗੁਰੂ ਨੇ ਇੰਨੇ, ਮਤਲਬ ਕਿ ਚੋਲੇ ਨੂੰ ਕੋਈ ਦਾਗ ਵੀ ਨਹੀਂ ਲਾਇਆ ਹੈਗਾ। ਇੰਨੇ ਵਧੀਆ ਗੁਰੂ ਹੈ ਮੇਰੇ, ਬਹੁਤ ਵਧੀਆ। ਤੇ ਮੇਰੇ ਗੁਰੂ ਮੇਰੀ ਜਾਨ ਹੈ, ਮੇਰੇ ਗੁਰੂ ਮੇਰਾ ਰੋਮ ਰੋਮ ਹੈ, ਮੇਰੇ ਗੁਰੂ ਮੇਰਾ ਹਰ ਇੱਕ ਬੋਨ ਹੈ। ਚਲੋ ਜੀ, ਮੈਂ ਜ਼ਿਆਦਾ ਕਿਆ ਗੱਲ ਕਰਾਂ, ਫਿਰ ਆਪਾਂ ਥੋੜ੍ਹੀ ਦੇਰ ਨੂੰ ਮਿਲਦੇ ਹਾਂ, ਮੈਂ ਕਿਚਨ ਸਾਫ਼ ਕਰ ਲਾਂ।
गाइस, सारा दिन हमसे व्लॉग कंटिन्यू नहीं हुआ क्योंकि आज गुरु पूर्णिमा थी। पहले हम मंदिर चले गए और अभी भी हम मंदिर से ही आए हैं सत्संग। अब बज गए हैं 8 बजे करीब और अब मम्मी जोत लगा रहे हैं। लेट हो गई है क्योंकि हम गए हुए थे ना, तो अब मम्मी बनाएगी रोटी और फिर खाएंगे हम सब, सो जाएंगे काम करके, क्योंकि सब थके हुए हैं, क्योंकि कल गए हुए थे, कुछ उसकी थकान और फिर दिन में नहीं सोचा हम सब तो कारण। I hope आपको आज का व्लॉग अच्छा लगा होगा। अगर अच्छा लगा तो लाइक कर देना, कमेंट करके बताना। अगर आप न्यू हो चैनल पे तो सब्सक्राइब कर देना। Bye bye.